ਲੱਗੇ ਫਿਰ ਤੂੰ ਮੈਂ ਦਿਹਾੜੀਆਂ ਵਾਸਤੇ ਰਹਿ ਜਾਏਂਗੇ, ਔਖਾ ਹੋ ਜਾਂਦਾ ਦਿਹਾੜੀਆਂ ਦਾ।
ਮੈਂ ਕਿਹਾ ਕਾਲਾ ਮੈਂ ਮਹਾ ਠੰਡੇ ਲਿਆ, ਫਿਰ ਤੇ ਗੱਲ ਕਰਦੇ। ਕੋਕੋ ਕੋਲਾ ਲਿਆਉਂ, ਚਿੱਟਾ ਲਿਆਉਂ? ਆ ਕੋਕੋ ਕੋਲਾ ਲਿਆ, ਚਿੱਟਾ ਲਿਆ। ਲਿਆ ਕੋਕੋ ਕੋਲਾ, ਕਾਲਾ ਲਿਆ ਚਿੱਟਾ।
ਤੁਸੀਂ ਬਣਵਾ ਲਓ, ਆਪਾਂ ਨੂੰ ਕੱਦੇ ਲੰਘ ਜਾਂਦੇ ਵੀ ਕਿਤੇ ਉਹ ਨਾ ਉਹ ਕਰਨਾ ਹੁੰਦਾ।
ਓਏ ਪੌਪ ਦੀ ਨੂੰ ਯਾਰ ਆਂਦੇ ਹੋਈ ਮੈਂ ਤਾਂ ਨੇਰੀ ਝੋਲ ਬਹੁਤ ਮਾਰਾ ਇੱਕ ਤਾਂ।
ਕਿਹੜਾ
ਇਹਦਾ ਕੋਈ ਚੱਕਰ ਨਹੀਂ, ਇੱਧਰਲਾ ਹੁਣ ਨਹੀਂ ਬੰਦੇ ਬੋਲੀ ਜਾਂਦਾ।
ਉਹ ਪ੍ਰੋਫਾਈਲ ਪਈ ਤੀ ਦੂਸਰੇ।
ਅੱਛਾ, ਇਹ ਇੱਧਰ ਦਾ ਇੱਧਰ ਦਾ ਹੈ।
ਹੂੰ।
ਢੇਰੀਆਂ ਤੋਂ ਚੱਕ ਕੇ ਸੱਪਾਂ ਦੀਆਂ ਸਿਰੀਆਂ ਨੂੰ ਰੱਖੀਦਾ ਏ ਨੱਪ ਕੇ। ਉਹ ਤੁੱਕੀ ਤਿੱਕੀ ਨਾਲ ਸਾਡਾ ਜੋੜ ਨਾ ਰਕਾਨੇ ਕੋਈ। ਸਾਡੇ ਜਿਹੇ ਅਸੀਂ ਹੀ ਆ, ਹੋਰ ਨਾ ਰਕਾਨੇ ਕੋਈ। ਨੀ ਸਾਡੇ ਜਿਹੇ ਅਸੀਂ ਹੀ ਆ, ਹੋਰ ਨਾ ਰਕਾਨੇ ਕੋਈ। ਸਾਡੇ ਜਿਹੇ ਅਸੀਂ ਹੀ।
ਕੋਈ ਆ ਪਰ ਲੜਾਈ ਤੇ ਤਿਆਰ ਕਰਨਾ।
ਆਇਆ।
ਆ ਥੱਲੇ ਹੋਈ ਆ।
ਹਾਂਜੀ ਹਾਂ, ਉਹ ਆਏ ਪਾਰਟੀ।
ਤਿਆਰ ਕਰਦੇ ਮੈਂ।